ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਹੈ, ਸਕੂਲਾਂ 'ਚ ਨਵਾਂ ਮਾਹੌਲ ਸਿਰਜਿਆ ਜਾ ਰਿਹਾ। ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਸਰਕਾਰੀ ਸਕੂਲਾਂ 'ਚ ਪੈ ਰਹੇ ਆ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ।
ਕੀ ਗੱਲ ਤਾਈ, ਕਿੱਥੇ ਜਾ ਕੇ ਆਈ ਐ?
ਕਰਮਾਂ ਵਾਲੀ ਆਂ ਪੁੱਤ, ਅਨੰਦਪੁਰ ਸਾਹਿਬ ਜਾ ਕੇ ਆਈ ਆਂ।
ਓ ਤਾਈ, ਗੋਡੇ ਤੇਰੇ ਚੱਲਦੇ ਨਹੀਂ, ਤੂੰ ਉੱਥੇ ਤੱਕ ਕਿਵੇਂ ਜਾ ਆਈ?
ਰੱਬ ਦੇ ਦਰਸ਼ਨ ਕਰਨ ਵਾਸਤੇ ਗੋਡੇ ਨਹੀਂ, ਕਿਸਮਤ ਚੱਲਣੀ ਚਾਹੀਦੀ ਹੈ। ਮਾਤਾ ਰਾਣੀ ਦੀ ਕਿਰਪਾ ਹੋਈ, ਮੈਂ ਵੀ ਜਵਾਲਾ ਜੀ ਦਰਸ਼ਨ ਕਰਕੇ ਆਈ ਹਾਂ।
ਕਿਆ ਬਾਤ ਹੈ ਬਈ, ਮੈਨੂੰ ਲੱਗਦਾ ਪਿੰਡ ਦੀਆਂ ਸਾਰੀਆਂ ਬੁੜੀਆਂ ਦੀ ਲਾਟਰੀ ਲੱਗੀ ਐ, ਸਾਰੀਆਂ ਹੀ ਸੈਰ ਕਰਨ ਤੇ ਨਿਕਲ ਗਈਆਂ।
ਲਾਟਰੀ ਤਾਂ ਸਾਡੀ ਉਸੇ ਦਿਨ ਨਿਕਲੀ ਸੀ ਜਿਸ ਦਿਨ ਮਾਨ ਸਰਕਾਰ ਨੇ punjab ਸੰਭਾਲਿਆ ਸੀ।
ਹੋਰ ਕੀ, ਜਿਉਂਦਾ ਰਵੇ ਕਰਮਾਂ ਵਾਲਾ, ਜਿਹਨੇ ਸਾਡੇ ਵਰਗਿਆਂ ਬਾਰੇ ਸੋਚਿਆ ਤਾਂ ਸਹੀ।
ਯਾਰ, ਸੁਣਿਆ ਤਾਂ ਮੈਂ ਵੀ ਆ ਵੀ ਮੁੱਖ ਮੰਤਰੀ ਤੀਰਥ ਯਾਤਰਾ ਵੱਲੋਂ ਕੋਈ 50,000 ਸ਼ਰਧਾਲੂਆਂ ਨੂੰ ਮੌਕਾ ਮਿਲਿਆ ਹੈ ਵੱਖ-ਵੱਖ ਥਾਂ ਤੇ ਜਾ ਕੇ ਦਰਸ਼ਨ ਕਰਨ ਦਾ।
ਇਹ ਜੋ ਤੂੰ ਸੁਣਿਆ ਨਾ, ਸਭ ਸੱਚ ਸੁਣਿਆ। ਐਨੇ ਪਿਆਰ ਨਾਲ ਤਾਂ ਮੇਰੇ ਸਗੇ ਮੁੰਡੇ ਨੇ ਪਿੰਡ ਦੇ ਗੁਰੂ ਘਰ ਦੇ ਦਰਸ਼ਨ ਨਹੀਂ ਕਰਵਾਏ, ਜਿੰਨੇ ਸਤਕਾਰ ਨਾਲ ਮੈਂ ਹੁਣ ਗੁਰੂ ਨਗਰੀ ਦੇ ਦਰਸ਼ਨ ਕਰਕੇ ਆਈ ਹਾਂ।
ਇਸ ਯੋਜਨਾ 'ਚ ਹਰ ਲੋੜਵੰਦ ਦੀ ਸੁਣਵਾਈ ਕੀਤੀ ਜਾਂਦੀ ਹੈ।
ਮੁਫਤ ਖਾਣਾ, ਏਸੀ ਟ੍ਰੇਨ, ਰਹਿਣ ਸਹਿਣ ਦਾ ਖਾਸ ਪ੍ਰਬੰਧ। ਮੈਨੂੰ ਤਾਂ ਏਦਾਂ ਲੱਗਿਆ ਮਰਨ ਤੋਂ ਪਹਿਲਾਂ ਸੁਰਗ ਮਿਲ ਗਿਆ।
ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ, 13 ਟ੍ਰੇਨਾਂ ਸ਼ੁਰੂ ਹੋਈਆਂ, 1040 ਸਵਾਰੀਆਂ ਇੱਕ ਟ੍ਰੇਨ 'ਚ ਜਾਂਦੀਆਂ ਜੀ। ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ।
ਤੁਸੀਂ ਸਾਰੇ ਜਾਣਦੇ ਹੋ ਕਿ punjab ਦੇ ਅੰਦਰ ਸਿੱਖਿਆ ਕ੍ਰਾਂਤੀ, ਕ੍ਰਾਂਤੀ ਭਾਵ ਬਦਲਾਵ, ਚੇਂਜ, ਸਿੱਖਿਆ ਦੇ ਅੰਦਰ ਇੱਕ ਨਵੀਂ ਰੂਹ ਫੂਕੀ ਹੈ। ਪੜ੍ਹਾਈ ਨੂੰ ਚਾਰ ਚੰਦ ਲਾਉਣ ਦੇ ਲਈ punjab ਦੇ ਅੰਦਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਜਿੱਥੇ ਲੱਖਾਂ ਕਰੋੜਾਂ ਰੁਪਏ ਸਕੂਲਾਂ ਨੂੰ ਭੇਜੇ ਆ, ਜਿਨ੍ਹਾਂ ਦਾ ਪ੍ਰਗਟਾਵਾ ਤੁਸੀਂ ਦੇਖ ਰਹੇ ਹੋ। ਬਾਥਰੂਮ ਬਣੇ ਆ ਨਵੇਂ, ਕਲਾਸਰੂਮ ਨਵੇਂ ਬਣੇ ਆ, ਚਾਰ ਦੀਵਾਰੀਆਂ ਬਣੀਆਂ ਨੇ, ਲੈਬਸ ਬਣੇ ਆ, ਲਾਇਬ੍ਰੇਰੀਆਂ ਬਣੀਆਂ ਨੇ। ਔਰ ਸਾਡੇ ਨੈਸ਼ਨਲ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਦੁਆਰਾ ਔਰ ਸਾਡੇ ਸਿੱਖਿਆ ਦੇ ਅੰਦਰ ਕ੍ਰਾਂਤੀਕਾਰੀ ਤਬਦੀਲੀਆਂ ਲਿਆਉਣ ਦੇ ਨਾਇਕ ਮਨੀਸ਼ ਸਿਸੋਦੀਆ ਜੀ, ਜਿਨ੍ਹਾਂ ਨੇ ਪਹਿਲਾਂ ਦਿੱਲੀ ਦੇ ਸਕੂਲਾਂ ਨੂੰ ਸ਼ਾਨਦਾਰ ਬਣਾਇਆ, ਦਿੱਲੀ ਦੇ ਸਕੂਲਾਂ 'ਚ ਏਸੀ ਲੱਗੇ, ਸਵਿਮਿੰਗ ਪੂਲ ਬਣੇ। ਹੁਣ punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਤਰਫੋਂ ਉਹ ਜਿਹੜਾ ਸਿੱਖਿਆ ਦਾ ਗੌਰਵਮਈ ਤੇ ਵਿਗਿਆਨਕ ਮਾਡਲ ਹੈ, ਉਹਨੂੰ punjab ਦੇ ਸਕੂਲਾਂ ਦੇ ਅੰਦਰ ਸਿੱਖਿਆ ਕ੍ਰਾਂਤੀ ਦੇ ਰੂਪ 'ਚ ਤੁਸੀਂ ਉਹਦਾ ਅਸਰ ਦੇਖ ਰਹੇ ਹੋ। ਤੇ ਮੈਨੂੰ ਇਹ ਕਹਿਣ 'ਚ ਕੋਈ ਝਿਜਕ ਨਹੀਂ ਕਿ ਮੈਨੂੰ ਇੰਝ ਲੱਗ ਰਿਹਾ ਜਿਵੇਂ ਤੁਸੀਂ ਅੱਜ ਐਡੀ ਵੱਡੀ ਗਿਣਤੀ 'ਚ ਆਏ ਹੋ, ਇੰਝ ਲੱਗ ਰਿਹਾ, ਮੈਂ ਡੀਓ ਸਾਹਿਬ ਨਾਲ ਗੱਲ ਕਰ ਰਿਹਾ ਸੀ ਕਿ ਮੈਨੂੰ ਲੱਗਦਾ ਵੀ ਜਿੱਦਾਂ ਮੈਂ ਕਿਸੇ ਪ੍ਰਾਈਵੇਟ ਸਕੂਲ ਦੇ ਇਵੈਂਟ 'ਚ ਆਇਆ। ਇਹ ਸ਼ਾਨਾ ਮੱਤਾ ਸਾਡਾ punjab ਦਾ ਸਰਕਾਰੀ ਸਕੂਲਾਂ ਦਾ ਇਤਿਹਾਸ, ਜਿਹੜਾ ਤੋਂ ਅਸੀਂ ਵੀ ਪੜ੍ਹੇ ਹਾਂ, ਤੁਸੀਂ ਵੀ ਪੜ੍ਹੇ ਹੋ। 1984-85 ਤੋਂ ਪਹਿਲੋਂ ਜਿੰਨੇ ਵੀ IAS, IPS, doctor, engineer ਬਣਦੇ ਸੀ, ਇਹਨਾਂ ਸਕੂਲਾਂ 'ਚੋਂ ਬਣਦੇ ਸੀ। ਪਰ ਪਿਛਲੀਆਂ ਸਰਕਾਰਾਂ ਦੀ ਬੇਰੁਖੀ ਦੇ ਕਾਰਨ, ਪਿਛਲੀਆਂ ਸਰਕਾਰਾਂ ਦੀ ਬੇਰੁਖੀ ਦੇ ਕਾਰਨ ਇਹਨਾਂ ਸਕੂਲਾਂ 'ਚ ਪੜ੍ਹਦੇ ਬੱਚਿਆਂ ਦੇ ਸੁਪਨਿਆਂ ਨੂੰ ਪਰ ਨਹੀਂ ਲੱਗ ਸਕੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਇਸੇ ਕਰਕੇ ਫੈਸਲਾ ਕੀਤਾ ਕਿ ਇਹਨਾਂ ਸਕੂਲਾਂ ਦੇ ਅੰਦਰ ਪੜ੍ਹਦੇ ਉਹ ਗਰੀਬ ਬੱਚੇ, ਆਮ ਬੱਚੇ, ਆਮ ਘਰਾਂ ਦੇ ਬੱਚੇ, ਜਿਨ੍ਹਾਂ ਦੀ ਕੋਈ ਵੀ ਸਮਾਜਿਕ ਪਹਿਚਾਣ ਹੋਵੇ, ਉਹਨਾਂ ਬੱਚਿਆਂ ਨੂੰ ਜ਼ਿੰਦਗੀ ਦੇ ਅੰਦਰ ਪਰ ਲੱਗਣ ਦੇ ਲਈ, ਜ਼ਿੰਦਗੀ ਦੇ ਅੰਦਰ ਪਰ ਲੱਗਣ, ਉਡਾਰੀਆਂ ਮਾਰਨ, ਉਹ ਅਸਮਾਨ ਤੇ ਤਾਰਿਆਂ ਦੇ ਨਾਲ ਗੱਲਾਂ ਕਰਨ, ਉਹ ਜ਼ਿੰਦਗੀ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਣ। ਇਹਨਾਂ ਸਕੂਲਾਂ 'ਚੋਂ ਦੁਬਾਰਾ ਮਿਲਖਾ ਸਿੰਘ ਪੈਦਾ ਹੋਣ, ਇਹਨਾਂ ਸਕੂਲਾਂ 'ਚੋਂ ਦੁਬਾਰਾ ਦਾਰਾ ਸਿੰਘ ਪੈਦਾ ਹੋਣ, ਇਹਨਾਂ ਸਕੂਲਾਂ ਦੇ ਵਿੱਚੋਂ ਦੁਬਾਰਾ ਸਾਡੀ ਉਹ ਇੰਟਰਨੈਸ਼ਨਲ ਹਾਕੀ ਦੀ ਜਿਹੜੀ ਮਤਲਬ ਵਿਨਰ ਟੀਮ ਬਣੀ ਸੀਗੀ, ਉਹ ਦੁਬਾਰਾ punjab ਦਾ ਮਾਹੌਲ ਬਣੇ। ਇਸ ਲਈ ਅਕੈਡਮਿਕ ਪੜ੍ਹਾਈ ਦੇ ਸੰਦਰਭ ਦੇ ਨਾਲ ਨਾਲ ਸਕੂਲਾਂ ਦੇ ਅੰਦਰ ਖੇਡਾਂ, ਸਕੂਲਾਂ ਦੇ ਅੰਦਰ ਵਿਗਿਆਨਕ ਪ੍ਰਦਰਸ਼ਨੀਆਂ, ਇੱਕ ਮਾਹੌਲ punjab ਦੇ ਅੰਦਰ ਸਿਰਜਿਆ ਜਾ ਰਿਹਾ। ਤੇ ਉਹਦੇ ਲਈ ਜਿਵੇਂ ਸਾਡੇ ਪ੍ਰਿੰਸੀਪਲ ਸਾਹਿਬ ਨੇ ਕਿਹਾ ਵੀ ਇਹ ਇੱਕ ਜਨ ਅੰਦੋਲਨ ਅਸੀਂ ਬਣਾਉਣਾ, ਤੇ ਵਾਕਿਆ ਮੈਨੂੰ ਅੱਜ ਖੁਸ਼ੀ ਆ ਕਿ ਅੱਜ ਤੁਸੀਂ ਐਡੀ ਵੱਡੀ ਗਿਣਤੀ ਚ ਆਏ ਹੋ, ਘਰਾਂ ਚੋਂ ਨਿਕਲ ਕੇ ਕਾਫੀ ਲੰਬੇ ਸਮੇਂ ਤੋਂ ਬੈਠੇ ਹੋ। ਅੱਜ ਮੈਂ ਤਿੰਨ ਸਕੂਲ, ਆਪਣੇ ਹਲਕੇ ਦੇ ਤਿੰਨ ਸਕੂਲ, ਪਹਿਲੋਂ ਪਪਿਆਲ ਚ ਗਿਆ, ਉੱਥੇ ਵੀ ਸਾਰਾ ਪਿੰਡ ਉਮੜਿਆ ਸੀਗਾ। ਉਸ ਸਕੂਲ ਦੇ ਅੰਦਰ ਬੜਾ ਸ਼ਾਨਦਾਰ ਇੱਕ ਕਲਾਸਰੂਮ ਬਣਿਆ, ਬਾਉਂਡਰੀ ਵਾਲ ਬਣੀ ਹੈ। ਉਸ ਸਕੂਲ ਦੇ ਅੰਦਰ ਇੱਕ ਹੋਰ ਕਮਰੇ ਨੂੰ ਰੈਨੋਵੇਟ ਕੀਤਾ। ਫਿਰ ਮੈਂ ਗਿਆ ਤੁਹਾਡੇ ਪ੍ਰਾਇਮਰੀ ਸਕੂਲ 'ਚ, ਉੱਥੇ ਸ਼ਾਨਦਾਰ ਕਮਰਾ ਬਣਿਆ। ਫਿਰ ਮੈਂ ਹੁਣ ਤੁਹਾਡੇ ਇੱਥੇ ਆਇਆ, ਜਿਵੇਂ ਸਾਡੀਆਂ ਬੱਚੀਆਂ ਦੇ ਲਈ ਇੱਕ ਸੈਪਰੇਟ ਬਾਥਰੂਮ ਬਣਾਇਆ, ਜਾਂ ਲੈਬ ਨੇ ਇੱਥੇ, ਜਾਂ ਲਾਇਬ੍ਰੇਰੀ ਹੈ, ਜਾਂ ਤਰ੍ਹਾਂ ਤਰ੍ਹਾਂ ਦਾ ਮੈਂ ਇੱਥੇ ਦੇਖ ਰਿਹਾ। ਸਕੂਲ ਚ ਆਉਂਦਿਆਂ ਪਤਾ ਲੱਗਦਾ ਕਿ ਵਾਕਿਆ ਇਹ ਵਿੱਦਿਆ ਦਾ ਮੰਦਰ ਹੈ, ਔਰ ਇਸ ਵਿੱਦਿਆ ਦੇ ਮੰਦਰ ਤੋਂ ਸਾਡੀ ਤੀਜੀ ਨੇਤਰ ਖੁੱਲਦੀ ਆ। ਸੋ ਮੈਂ ਇਹ ਗੱਲ ਕਹਿਣਾ ਚਾਹੁੰਦਾ ਕਿ punjab ਦੀ ਸਰਕਾਰ ਨੇ ਉਹ ਜਿਹੜਾ ਫੈਸਲਾ ਲਿਆ ਕਿ punjab ਦੇ ਬੱਚਿਆਂ ਨੂੰ ਵੱਧ ਤੋਂ ਵੱਧ ਦੁਨੀਆ ਦੇ ਨਾਲ, ਦੁਨੀਆ ਅਪਡੇਟ ਹੋ ਰਹੀ ਹੈ, ਐਜੂਕੇਸ਼ਨ ਦੇ ਅੰਦਰ ਨਵੀਆਂ ਤਕਨੀਕਾਂ ਆ ਰਹੀਆਂ ਨੇ, ਨਵੇਂ ਸਿਲੇਬਸ ਆ ਰਹੇ ਨੇ, ਨਵੀਆਂ ਕਾਢਾਂ ਜਿਹੜੀ ਦੁਨੀਆ ਦੇ ਅੰਦਰ ਖੋਜੀਆਂ ਜਾ ਰਹੀਆਂ, ਉੱਥੇ ਉਹਨਾਂ ਕਾਢਾਂ ਨੂੰ ਨੇੜਿਓਂ ਦੇਖਣ ਦੇ ਲਈ ਆਪਣੇ punjab ਦੇ ਅਧਿਆਪਕਾਂ ਨੂੰ ਬਾਹਰਲੇ ਮੁਲਕਾਂ 'ਚ ਭੇਜਿਆ। ਫਿਨਲੈਂਡ ਦੇ ਵਿੱਚ ਸਾਡੇ ਟੀਚਰ ਜਾ ਕੇ ਆਏ ਆ, ਸਿੰਗਾਪੁਰ 'ਚ ਜਾ ਕੇ ਆਏ ਆ, ਔਰ ਜਿਹੜਾ ਉੱਥੋਂ ਸਿੱਖਿਆ ਉਹਨੂੰ ਆ ਕੇ ਇੱਥੇ ਆਪਣੇ ਸਰਕਾਰੀ ਸਕੂਲਾਂ ਦੇ ਵਿੱਚ ਲਾਗੂ ਕੀਤਾ ਜਾ ਰਿਹਾ, ਤਾਂ ਜੋ ਅਸੀਂ ਦੁਨੀਆ ਦੇ ਹਾਣ ਦੇ ਜਿਹੜੇ ਆਪਣੇ ਬੱਚਿਆਂ ਨੂੰ ਬਣਾਉਣਾ, ਨਾਟ ਓਨਲੀ ਵਿਦੇਸ਼ਾਂ ਦੀ ਧਰਤੀ ਤੋਂ, ਬਲਕਿ ਹਿੰਦੁਸਤਾਨ ਦੇ ਅੰਦਰ ਜਿਹੜੇ ਬੜੇ ਪ੍ਰੋਮੀਨੈਂਟ ਅਕੈਡਮਿਕ ਆਊਟਲੁੱਕ ਦੇ ਇੰਸਟੀਚਿਊਟ ਨੇ, ਹੈਦਰਾਬਾਦ ਹੋਵੇ, ਮਦਰਾਸ ਹੋਵੇ, ਉੱਥੇ ਸਾਡੇ ਅਧਿਆਪਕ ਗਏ ਆ। ਹੁਣ ਸਾਡੇ ਬੱਚੇ ਵੀ ਉੱਥੇ ਜਾ ਕੇ ਆਏ ਆ। ਮੈਂ ਪਰਸੋਂ ਗਿਆ ਸੀਗਾ ਤੰਗੋ ਸਾਹ ਸਕੂਲ 'ਚ, ਦੋ ਬੱਚੇ ਤੰਗੋ ਸਾਹ ਦੇ ਜਿਹੜੇ ਮਦਰਾਸ ਦੇ ਅੰਦਰ ਉਹ ਜਿਹੜਾ IIT ਨੂੰ ਦੇਖ ਕੇ ਆਏ ਆ ਨੇੜਿਓਂ। ਸੋ ਇੱਕ ਮਾਹੌਲ ਅਸੀਂ ਇਹਨਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਦੇਣਾ। ਸੋ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ, ਇਹਨਾਂ ਸਕੂਲਾਂ ਦੇ ਅੰਦਰ ਪਹਿਲਾਂ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਮੇਰਾ ਬੱਚਾ ਜਾ ਕੇ ਧੂੜ 'ਚ ਖੇਡੇਗਾ, ਮੇਰੇ ਬੱਚੇ ਦਾ ਉੱਥੇ ਭਵਿੱਖ ਨਹੀਂ ਹੈ, ਇਦਾਂ ਲੋਕ ਮਹਿਸੂਸ ਕਰਦੇ ਸਨ। ਲੋਕਾਂ ਦੀ ਧਾਰਨਾ ਇਸ ਕਿਸਮ ਦੀ ਬਣੀ ਸੀਗੀ। ਪਰ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਆਈ ਹੈ, ਸਕੂਲਾਂ 'ਚ ਨਵਾਂ ਮਾਹੌਲ ਸਿਰਜਿਆ ਜਾ ਰਿਹਾ, ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਬੱਚੇ ਸਰਕਾਰੀ ਸਕੂਲਾਂ 'ਚ ਪੈ ਰਹੇ ਆ। ਤੇ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਇਹਨਾਂ ਸਕੂਲਾਂ ਦੇ ਅੰਦਰ ਬੜੇ ਕੁਆਲੀਫਾਈਡ ਟੀਚਰ ਨੇ, ਜਿਨ੍ਹਾਂ ਨੇ ETT ਕੀਤੀ ਹੈ, BEd ਕੀਤੀ ਹੈ, MEd ਕੀਤੀ ਹੈ, ਗ੍ਰੈਜੂਏਟ ਨੇ, ਪੋਸਟ ਗ੍ਰੈਜੂਏਟ ਨੇ, ਔਰ ਪ੍ਰਾਈਵੇਟ ਸਕੂਲਾਂ ਦਾ ਕੋਈ ਮੁਕਾਬਲਾ ਨਹੀਂ। ਔਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ ਕਿ ਖੁਸ਼ੀ ਦੀ ਗੱਲ ਇਹ ਹੈ ਕਿ ਪਠਾਨਕੋਟ ਜ਼ਿਲ੍ਹਾ 8ਵੀਂ ਦੇ ਰਿਜ਼ਲਟ ਦੇ ਵਿੱਚੋਂ punjab ਦੇ ਅੰਦਰ ਦੂਜੇ ਨੰਬਰ ਤੇ ਆਇਆ। ਮੈਂ DO ਸਾਹਿਬ ਤੁਹਾਨੂੰ ਸਭ ਨੂੰ ਐਪਰੀਸ਼ੀਏਟ ਕਰਦਾ, ਮੁਬਾਰਕ ਦੇਣਾ। ਇਹ ਤੁਹਾਡੇ ਸਭ ਟੀਚਰ ਸਾਹਿਬਾਨਾਂ ਦੀ ਮਿਹਨਤ ਦਾ ਸਿੱਟਾ ਹੈ। ਔਰ ਮੈਨੂੰ ਇਸ ਗੱਲ ਕਹਿਣ ਦੇ ਵਿੱਚ ਖੁਸ਼ੀ ਵੀ ਆ ਕਿ ਜਿੰਨੀ ਵੀ ਡਿਵੈਲਪਮੈਂਟ ਆ, ਪਹਿਲੋਂ ਅਧਿਆਪਕ ਸਾਹਿਬਾਨਾਂ ਦੀ ਸਕੂਲਾਂ 'ਚ ਘਾਟ ਹੁੰਦੀ ਸੀਗੀ। ਮਾਨ ਸਾਹਿਬ ਨੇ ਆਂਦਿਆਂ 12,000 ਤੋਂ ਉੱਪਰ ਸਿੱਖਿਆ ਪ੍ਰੋਵਾਈਡਰ ਜਿਹੜੇ ਕੱਚੇ ਸਨ ਸਕੂਲਾਂ 'ਚ, ਉਹਨਾਂ ਨੂੰ ਪੱਕੇ ਕੀਤਾ। ਹਰ ਸਾਲ ਸਕੂਲਾਂ 'ਚ ਨਵੀਆਂ ਪੋਸਟਾਂ ਆ ਰਹੀਆਂ ਨੇ। ਅਜੇ ਥੋੜੇ ਦਿਨ ਪਹਿਲੋਂ 700 ਅਧਿਆਪਕ ETT ਦਾ ਭਰਤੀ ਕੀਤਾ। ਉਸ ਤੋਂ ਪਿਛਲੇ ਹਫਤੇ ਵੀ ਨਵੇਂ ਅਧਿਆਪਕ ਭਰਤੀ ਕੀਤੇ ਆ। ਸੋ ਅਸੀਂ ਸਮਝਦੇ ਹਾਂ ਇਹ ਇਕੱਲੇ ਇੱਟਾਂ ਨਹੀਂ, ਇਹ ਇਕੱਲੀਆਂ ਚਾਰ ਦੀਵਾਰੀਆਂ ਨਹੀਂ, ਇਹ ਤੁਹਾਡੇ ਸਾਡੇ ਬੱਚਿਆਂ ਨੂੰ ਜ਼ਿੰਦਗੀ ਦੇ ਅੰਦਰ ਨਵੇਂ ਦਿਸ ਹੱਦੇ ਸਥਾਪਿਤ ਕਰਨ ਦੇ ਲਈ ਇਹ ਪਰ ਲਾਉਣ ਦਾ ਕੇਂਦਰ ਨੇ, ਪਰ ਲੱਗਣੇ ਇੱਥੋਂ ਬੱਚਿਆਂ ਨੂੰ। ਆਓ ਰਲ ਕੇ ਇਹਨਾਂ ਪ੍ਰਾਇਮਰੀ ਸਕੂਲਾਂ ਨੂੰ, ਜਿੱਥੇ ਅਸੀਂ ਆਪਣੇ ਬੱਚੇ ਭੇਜ ਰਹੇ ਹਾਂ, ਇਹਨਾਂ ਨੂੰ ਹੋਰ ਅਸੀਂ ਹੋਰ ਆਪਣੇ ਬੱਚੇ ਦਾਖਲ ਕਰਾਈਏ, ਆਪਣੇ ਬੱਚਿਆਂ ਨੂੰ ਇੱਥੇ ਲੈ ਕੇ ਆਓ। ਟ੍ਰੇਨਡ ਟੀਚਰ ਨੇ, ਔਰ ਤੁਸੀਂ ਦੇਖ ਰਹੇ ਹੋਗੇ ਲਗਾਤਾਰ punjab ਦੇ ਅੰਦਰ ਸਰਕਾਰੀ ਸਕੂਲਾਂ ਦੀ ਦਿੱਖ ਬਦਲ ਰਹੀ ਹੈ। ਜਿਹੜੀ ਧਾਰਨਾ ਲੋਕਾਂ 'ਚ ਇਹ ਸੀਗੀ ਕਿ ਪ੍ਰਾਇਮਰੀ ਸਕੂਲ 'ਚ ਬੱਚਾ ਨਹੀਂ ਭੇਜਣਾ, ਪਿਛਲੇ 2-3 ਸਾਲਾਂ ਤੋਂ ਹੁਣ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਲੋਕੀ ਸਰਕਾਰੀ ਸਕੂਲਾਂ ਦੇ ਅੰਦਰ ਆਪਣੇ ਬੱਚੇ ਪਾ ਰਹੇ ਆ।